ਗਾਣਾ ਗਾਈਏ ਕੋਈ? ਅੱਜ ਮੌਸਮ ਬੜਾ ਘੈਂਟ ਹੈ।
ਬਣਦਾ ਤਾਂ
ਕਿਹੜਾ ਗਾਈਏ?
ਚੱਕ ਦੇ ਫੱਟੇ।
ਦੇ ਗਿਆ ਸੀ ਮੈਨੂੰ ਕਾਲੀ ਗਾਨੀ, ਗਲ ਵਿੱਚ ਪਾ ਗਿਆ ਆਪ ਨਿਸ਼ਾਨੀ। ਪਤਾ ਲੱਗ ਗਿਆ ਵੀਰਾਂ ਨੂੰ, ਲੈ ਖੜ ਗਏ ਹਿੱਕਾਂ ਤਾਣ ਕੇ ਵੀ ਚੁਗ ਲੈ।
ਹੈਂ?
ਓ ਚੁਗ ਲੈ।
ਅੱਛਾ।
ਓ ਚੁਗ ਲੈ ਹਾਣ ਦਿਆ, ਖਿੰਡ ਗਏ ਗਾਨੀ ਦੇ ਮਣਕੇ। ਚੁਗ ਲੈ ਹਾਣ ਦਿਆ, ਖਿੰਡ ਗਏ ਗਾਨੀ ਦੇ ਮਣਕੇ।
ਓ ਵੱਢਿਆ ਜਾਊ ਤੇਰਾ ਯਾਰ ਵੈਰ ਨੇ, ਧਸ ਗਈ ਦਿਲਾਂ ਵਿੱਚ ਖਾਰ ਵੈਰ ਨੇ। ਰੌਲਾ ਪਾ ਕੇ ਇਕੱਠੇ ਕਰ ਲੇ, ਹਾਕ ਮਾਰ ਕੇ ਇਕੱਠੇ ਕਰ ਲੇ, ਵੇਖ ਤਮਾਸ਼ਾ ਖੜ ਕੇ ਲੈ ਡਾਂਗਾਂ, ਹੋ ਡਾਂਗਾਂ।
ਹਾਏ।
ਲੈ ਡਾਂਗਾਂ ਖੜਕ ਪਈਆਂ, ਲੁਕ ਗਈ ਅੰਦਰ ਵੜ ਕੇ ਤੂੰ। ਡਾਂਗਾਂ ਖੜਕ ਪਈਆਂ, ਲੁਕ ਗਈ ਅੰਦਰ ਵੜ ਕੇ।
ਗਲੀ ਵਿੱਚ ਸਾਫਾ ਕੇਸ ਖਿੱਲਰੇ।
ਹਾਂ। ਅੱਛਾ।
ਕੁੜਤਾ ਲੀਰਾਂ ਲੀਰਾਂ।
ਹਾਂ।
ਵਿੱਚ ਗਲੀ ਦੇ ਧੂ ਧੂ ਕੁੱਟਿਆ, ਤਰਸ ਨਾ ਕੀਤਾ ਵੀਰਾਂ।
ਅੱਛਾ।
ਤਿੱਖੇ ਗੰਡਾਸੇ ਤੇਰੇ ਸਿਰ ਤੇ ਝਾਂਜਰ ਵਾਂਗੂ ਛਣਕੇ ਵੇ ਚੁਗ ਲੈ।
ਹੈਂ?
ਓ ਚੁਗ ਲੈ।
ਓ ਤੇਰੀ।
ਓ ਚੁਗ ਲੈ ਹਾਣ ਦਿਆ, ਖਿੰਡ ਗਏ ਗਾਨੀ ਦੇ ਮਣਕੇ। ਚੁਗ ਲੈ ਹਾਣ ਦਿਆ, ਖਿੰਡ ਗਏ ਗਾਨੀ ਦੇ ਮਣਕੇ।
ਓ ਮੈਂ ਤੇਰੀ, ਮੈਂ ਤੇਰੀ, ਤੇਰੀ ਕਹਿੰਦੀ ਸੀ ਸਹੁੰ ਖਾ ਕੇ, ਨੀ ਹੁਣ ਕੀ ਤੇਰੇ ਸੱਪ ਲੜ ਗਿਆ, ਲੁਕ ਗਈ ਸਿੰਗ ਫਸਾ ਕੇ। ਹੋ ਕੱਲੀ ਕਹਿਰੀ ਜਾਨ ਦੇ ਉੱਤੇ, ਕੱਲੀ ਕਹਿਰੀ ਜਾਨ ਦੇ ਉੱਤੇ, ਬਿਜਲੀ ਵਾਂਗੂ ਕੜਕੇ ਲੈ ਡਾਂਗਾਂ, ਆਓ ਡਾਂਗਾਂ ਖੜਕ ਪਈਆਂ, ਲੁਕ ਗਈ ਅੰਦਰ ਵੜ ਕੇ।
ਚੁਗ ਲੈ ਹਾਣ ਦਿਆ, ਖਿੰਡ ਗਏ ਗਾਨੀ ਦੇ ਮਣਕੇ।
ਆਓ ਡਾਂਗਾਂ ਖੜਕ ਪਈਆਂ, ਨੀ ਲੁਕ ਗਈ ਅੰਦਰ ਵੜ ਕੇ।